ਇਹ ਹਵੇਲੀ ਨਾ ਸਭ ਨਾਲੋਂ ਸੁੰਦਰ ਸੀ, ਇਹ ਮੂਰਤਾਂ ਵਾਲੀ ਹਵੇਲੀ ਕਹਿੰਦੇ ਸੀ ਇਹਨੂੰ।
ਮੂਰਤਾਂ ਵਾਲੀ ਹਵੇਲੀ।
ਹਾਂ, ਮੇਰੀ ਦਾਦੀ ਇਹ 'ਚ ਹੀ ਰਹਿੰਦੀ ਸੀ।
ਅੱਛਾ ਜੀ।
ਆ ਜਾਈ ਬੇਟਾ।
ਇਹ ਤਾਂ ਲੰਬੜਦਾਰਨੀ, ਇਹ Zaildar ਨਹੀਂ ਸੀ।
ਹਾਂ।
ਸੀਗੀਆਂ ਜੀ।
ਇਹ ਤੁਹਾਨੂੰ ਦੱਸਿਆ ਨੀ ਕਿ ਉੱਥੋਂ ਆਈਆਂ ਸੀ ਕਰਾਚੀ ਤੋਂ।
ਕਰਾਚੀ ਤੋਂ।
ਹਾਂ।
ਕਿਆ ਬਾਤ ਹੈ। ਨਹੀਂ ਹੁੰਦੀ ਆ ਕਿ ਇਦਾਂ ਦੀਆਂ ਕੋਠੀਆਂ ਖੰਡਰ ਬਣ ਗਈਆਂ, ਕਰੋੜਾਂ ਦੀਆਂ ਆਲੀਸ਼ਾਨ ਕੋਠੀਆਂ ਕਹਿ ਸਕਦੇ ਆ, ਤਰ੍ਹਾਂ ਤਰ੍ਹਾਂ ਦੇ ਜੰਗਲਾਂ ਦੇ ਵਿੱਚ।
ਰਹਿੰਦੇ ਸੀ।
ਹਾਂਜੀ।
ਇਹ ਕਮਰਿਆਂ 'ਚ ਅਸੀਂ ਰਹਿੰਦੇ ਸੀ।
ਅੱਜ ਤੁਸੀਂ ਰਹਿੰਦੇ ਹੁੰਦੇ ਸੀਗੇ ਜੀ।
ਆਹ।
ਆ ਜਾਓ ਜੀ।
ਦੇਖੋ ਜੀ।
ਹੋ ਕੇ ਦਿਖਾ ਦਈਏ ਜੀ ਆਪਾਂ। ਇਹ ਆਹ ਮਹਿਲ ਸੀ, ਇਹ ਹਵੇਲੀਆਂ ਸੀ ਜੈਲਦਾਰਾਂ ਦੀਆਂ। ਤੇ ਆਹ ਤੁਸੀਂ ਦੇਖ ਲਓ ਪੌੜੀਆਂ ਬਣੀਆਂ ਹੋਈਆਂ ਆ ਉੱਪਰ, ਵੱਡੇ ਵੱਡੇ ਮਹਿਲ। ਕੀ ਕਹਿ ਸਕਦੇ ਇਹਨਾਂ ਬਾਰੇ ਆਪਾਂ? ਉਹ ਦੇਖੋ ਕਿੰਨੀ ਮਜ਼ਬੂਤ ਇੱਟ ਲੱਗੀ ਹੋਈ ਹਜੇ ਤੱਕ ਵੀ।
ਹਾਂ, ਮੈਂ ਠੀਕ ਹੈ ਦੂਸਰਾ।
ਹਾਂਜੀ।
ਇਹ ਵੀ ਡੇਹੜੀ ਸੀ ਇੱਧਰ।
ਅੱਛਾ ਇਹ ਤੁਹਾਡੀ ਦਾਦੀ, ਪੜਦਾਦੀ?
ਹਾਂਜੀ, ਹਾਂਜੀ। ਦਾਦੀ ਮੇਰੀ ਇੱਥੇ ਰਹੀ, ਪੜਦਾਦੀ ਵੀ ਇੱਥੇ ਰਹੀ, ਪੜਦਾਦੀ ਦੀ ਸੱਸ ਵੀ ਇੱਥੇ ਰਹੀ।
ਅੱਛਾ ਜੀ।
ਸਭ ਇੱਥੇ ਹੀ ਰਹੇ।
ਇਹ ਜੈਲਦਾਰਾਂ ਦੀ ਹਵੇਲੀ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਬਲੌਗ। ਦੋਸਤੋ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਹੀ ਪਿੰਡ ਵਾ। ਜੰਗਲ ਦੇ ਵਿੱਚ ਇੱਕ ਮਹਿਲ ਕਹਿ ਸਕਦੇ ਆ, ਮਹਿਲ ਵੀ ਸੀਗਾ, ਕਚਹਿਰੀਆਂ ਵੀ ਸੀ ਤੇ ਉਸ ਪਿੰਡ ਦੇ ਵਿੱਚ ਕਿਸੇ ਟਾਈਮ ਲਾਹੌਰ ਦਾ ਗਵਰਨਰ ਆ ਕੇ ਰੁਕਦਾ ਹੁੰਦਾ ਸੀਗਾ ਤੇ ਅੱਜ ਉਹ ਬਿਲਕੁਲ ਖੰਡਰ ਬਣ ਚੁੱਕਾ ਆ। ਕਰੋੜਾਂ ਦੀ ਪ੍ਰਾਪਰਟੀ, ਕਿਸੇ ਟਾਈਮ ਤਾਂ ਕਹਿੰਦੇ ਸੋਨੇ ਦੀਆਂ ਗਾਗਰਾਂ ਉਸ ਮਹਿਲ ਚੋਂ ਲੱਭਦੀਆਂ ਹੁੰਦੀਆਂ ਸੀ। ਬਹੁਤ ਅਜੀਬ ਕਹਾਣੀ ਆ ਕਿ ਇਦਾਂ ਦੀਆਂ ਹਵੇਲੀਆਂ ਜੰਗਲਾਂ 'ਚ ਉੱਜੜ ਗਈਆਂ ਆ। ਵਧੀਆ ਇਹ 'ਚ ਇਹ ਲੱਗਾ ਕਿ ਇੱਕ ਪਿੰਡ ਦੇ ਜੈਲਦਾਰਾਂ ਨੇ ਜਾਂ ਜਿਹੜੇ ਜਗੀਰਦਾਰ ਹੁੰਦੇ ਸੀਗੇ, ਉਹਨਾਂ ਨੇ ਹਨਾ ਆਪਣੇ ਮਹਿਲ ਦੇ ਵਿੱਚ ਹੀ ਜੇਲ੍ਹ ਸਭ ਕੁਝ ਬਣਾਇਆ ਹੁੰਦਾ ਸੀਗਾ। ਕਹਿੰਦੇ ਪੂਰੇ ਪੂਰੇ ਇਲਾਕੇ ਨੂੰ ਲੰਗਰ ਲੱਗਦਾ ਹੁੰਦਾ ਸੀ ਡੇਲੀ ਦਾ। ਜਿਹਨੂੰ ਕੋਈ ਲੋੜ ਹੁੰਦੀ ਸੀ ਉਹ ਆਪਣੀ ਰੋਟੀ ਖਾ ਸਕਦਾ ਸੀ ਤੇ ਨਾਲ ਲੈ ਕੇ ਜਾ ਸਕਦਾ ਸੀਗਾ। ਬਲੌਗ ਨਾਲ ਬਣੇ ਰਹੋ, ਮਿਲਦੇ ਆਂ ਜਾ ਕੇ ਅੱਗੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਇਹ ਹਵੇਲੀਆਂ, ਇਹ ਪ੍ਰਾਪਰਟੀਆਂ ਦੇਖ ਕੇ ਦਿਮਾਗ ਦੇ ਵਿੱਚ ਇਹੀ ਆਉਂਦਾ ਕਿ ਸਭ ਕੁਝ ਇੱਥੇ ਰਹਿ ਜਾਣਾ ਆ। ਜਿਹੜੇ ਰਾਜੇ ਮਹਾਰਾਜੇ ਵੀ ਸੀਗੇ ਜਾਂ Zaildar ਵੀ ਸੀਗੇ, ਉਹ ਸਾਰਾ ਕੁਝ ਇੱਥੇ ਛੱਡ ਗਏ।
ਤੇ ਨਾ ਉਹਨਾਂ ਤੋਂ ਸਾਂਭਿਆ ਹੋਇਆ, ਨਾ ਉਹਨਾਂ ਦੇ ਧੀ ਪੁੱਤ ਸਾਂਭ ਸਕੇ, ਅੱਜ ਉਹ ਉੱਜੜੇ ਪਏ ਆ। ਚਲੋ ਦੋਸਤੋ, ਚੱਲਦੇ ਆ, ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਇੱਕ ਸਾਡੇ ਉੱਥੇ ਅੰਕਲ ਜੀ ਆ ਜਿਹੜੇ ਬੇਸਿਕਲੀ ਉਹ ਖਾਨਦਾਨ ਦੇ ਵਿੱਚੋਂ ਹੀ ਆ, ਤੇ ਬਾਕੀ ਕੀ ਹਿਸਟਰੀ ਆ ਉਹ ਸਾਰੀ ਉਹਨਾਂ ਤੋਂ ਪਤਾ ਕਰਾਂਗੇ। ਮਿਲਦੇ ਆ ਜੀ ਅੱਗੇ ਜਾ ਕੇ, ਬਣੇ ਰਹੋ ਚੈਨਲ ਦੇ ਨਾਲ, ਰੱਬ ਰਾਖਾ। ਲੋ ਦੋਸਤੋ, ਅਸੀਂ ਆ ਗਏ ਹਾਂ ਜੀ ਜੈਲਦਾਰਾਂ ਦੀ ਹਵੇਲੀ ਦੇ। ਉਹਨਾਂ ਦੇ ਵੰਸ਼ ਦੇ ਜਿਹੜੇ ਮੈਂਬਰ ਵਾ, ਇਹ ਹਵੇਲੀ ਬਿਲਕੁਲ ਖੰਡਰ ਬਣ ਗਈ ਆ। ਇੱਕ ਵਾਰੀ ਤਸਵੀਰ ਦੇਖ ਲਓ, ਅੰਦਰ ਵੀ ਜਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ। ਘੱਟੋ ਘੱਟ 80 ਤੋਂ 90 ਕਮਰੇ ਹੁੰਦੇ ਸੀ, 2.5 ਤੋਂ 3 ਕਿੱਲਿਆਂ 'ਚ ਹਵੇਲੀ। ਕਹਿੰਦੇ ਜਿੰਨੀ ਇਹਦੀ ਛੱਤ ਵਾ ਜਾਂ ਜਿੰਨੀ ਕਾਰਾਗਿਰੀ ਕੀਤੀ ਗਈ ਸੀ, ਚਾਹੇ ਉਹ ਦਰਵਾਜ਼ਿਆਂ 'ਤੇ ਸੀ ਜਾਂ ਇਹ ਸੀ ਉਹ ਖਿੜਕੀਆਂ 'ਤੇ, ਉਹ ਕਰਾਚੀ ਤੋਂ ਸੀਗੇ। ਬਾਕੀ ਅੰਕਲ ਜੀ ਹੁਣੀ ਆ ਗਏ ਆ, ਫੋਨ ਅਸੀਂ ਕਰਤਾ ਸੀਗਾ ਤੇ ਆਏ ਆ। ਅੰਕਲ ਜੀ ਨਮਸਕਾਰ ਜੀ।
ਨਮਸਕਾਰ।
ਇਹ ਸਾਡੇ Zaildar ਸਾਹਿਬ ਆ ਜੀ, ਜੱਦੀ ਪੁਸ਼ਤੀ Zaildar ਆ, ਕਿੱਲਿਆਂ ਦੇ ਮਾਲਕ। ਹਵੇਲੀ ਵੀ ਦਿਖਾਵਾਂਗੇ, 20,000 ਕਿੱਲਿਆਂ ਦੇ ਮਾਲਕ। ਅੱਜ ਹਾਲਾਤ ਕੀ ਆ ਇਹ ਸਭ ਗੱਲਬਾਤ ਕਰਾਂਗੇ, ਬਹਿ ਕੇ ਵੀ ਹਵੇਲੀ ਵੀ ਦਿਖਾਵਾਂਗੇ। ਇਹ ਕਿਹੜੇ ਸੰਨ 'ਚ ਹਵੇਲੀ ਬਣੀ ਸੀ ਜੀ?
1814।
1814।
ਆਹ।
ਅੱਜ ਬਿਲਕੁਲ ਖੰਡਰ ਹੋ ਗਈ ਜੀ।
ਹਾਂਜੀ ਹਾਂਜੀ।
ਤੁਹਾਡੀ ਦਾਦੀ ਪੜਦਾਦੀ?
ਦਾਦੀ ਮੇਰੀ ਇੱਥੇ ਰਹੀ, ਪੜਦਾਦੀ ਵੀ ਇੱਥੇ ਰਹੀ, ਪੜਦਾਦੀ ਦੀ ਸੱਸ ਵੀ ਇੱਥੇ ਰਹੀ, ਸਭ ਇੱਥੇ ਹੀ ਰਹੇ।
ਅੱਛਾ ਜੀ, ਇਹ ਜੈਲਦਾਰਾਂ ਦੀ ਹਵੇਲੀ ਆ।
ਹਾਂ
ਚਲੋ ਦੋਸਤੋ ਚੱਲਦੇ ਆਂ, ਗੱਲਬਾਤ ਵੀ ਅੰਕਲ ਜੀ ਨਾਲ ਨਾਲ ਕਰ ਲੈਣੀ ਆ ਤੇ ਖੇਤ 'ਚ ਜਾ ਕੇ ਬਹਿ ਕੇ ਗੱਲਬਾਤ ਵੀ ਕਰਾਂਗੇ। ਅੰਕਲ ਜੀ ਦੱਸਦੇ ਸੀਗੇ ਇੱਕ ਖੂਹ ਵੀ ਆ ਪੁਰਾਣਾ, ਹਜੇ ਤੱਕ ਵੀ ਚੱਲਦਾ, ਸਭ ਤੋਂ ਵੱਡਾ ਖੂਹ ਆ ਕਿ ਊਠਾਂ ਦੇ ਨਾਲ ਪਾਣੀ ਲਾਉਂਦੇ ਹੁੰਦੇ ਸੀਗੇ। ਸੱਚੀ ਗੱਲ ਅੰਕਲ ਜੀ?
ਹਾਂਜੀ।
ਤੇ ਚਲੋ ਦੋਸਤੋ, ਲਓ ਦੋਸਤੋ ਆ ਗਏ ਜੈਲਦਾਰਾਂ ਦੀ ਹਵੇਲੀ। ਲਓ ਤਾਂ ਇਹ ਕਿੰਨੀ ਮੰਜ਼ਲੀ ਹੁੰਦੀ ਸੀਗੀ ਜੀ?
ਆਹ ਦੇਖ ਲਓ, ਤਿੰਨ ਮੰਜ਼ਲੀ ਹੈ।
ਅੱਛਾ, 3 ਮੰਜ਼ਲੀ ਸੀਗੀ ਜੀ।
ਯਾਰ ਰਸਤਾ ਹੈ ਨਹੀਂ ਇਧਰ।
ਆਹ ਦੇਖੋ ਪੌੜੀਆਂ, ਉਹ
ਉਹ ਮੋਰਾ ਚੋ ਹੈ।
ਨਹੀਂ ਨਹੀਂ ਜੀ, ਹੈਗਾ ਰਸਤਾ, ਸਭ ਕੁਝ ਹੈਗਾ।
ਸਭ ਕੁਛ ਹੈਗਾ।
ਕਹਿੰਦੇ ਇਹ ਜਿਹੜੀਆਂ ਤਾਕੀਆਂ ਡਿਜ਼ਾਈਨ ਕੀਤੀਆਂ ਸੀਗੀਆਂ ਜੀ
ਇਹ ਤੁਹਾਨੂੰ ਦੱਸਿਆ ਨੀ ਕਿ ਉੱਥੋਂ ਆਈਆਂ ਸੀ ਕਰਾਚੀ ਤੋਂ।
ਕਰਾਚੀ ਤੋਂ।
ਹਾਂ,
ਕਿਆ ਬਾਤ ਹੈ।
ਇੱਥੇ ਵੀ ਮਕਾਨ ਸੀਗੇ।
ਅੱਛਾ ਜੀ, ਆਹ ਦੇਖੋ ਜੀ ਲੋਕਾਂ ਦੇ ਹਾਲ ਦੇਖ ਲਓ।
ਆਹ ਸਾਰਾ ਸਮਾਨ ਇੱਥੇ ਸੁੱਟੀ ਗਏ।
ਜਦੋਂ ਕਿਸੇ ਦੀ ਹਵੇਲੀ ਕਰੋੜਾਂ ਦੀ ਜਾਇਦਾਦ ਇੱਦਾਂ ਖੰਡਰ ਬਣ ਗਈ ਆ ਤਾਂ ਲੋਕੀ ਵਿਚਾਰੇ ਆਹ ਕੁਛ ਕਰਦੇ, ਵਿਚਾਰੇ ਦਾ ਕਾਹਦੇ ਕਹਿਣਾ, ਜਾਣ ਬੁੱਝ ਕੇ ਕਰਦੇ ਆ, ਘਰਾਂ ਦਾ ਗੰਦ ਸਿੱਟ ਦਿੰਦੇ ਆ। ਲਓ ਜੀ,
ਆਹ ਦੇਖੋ ਨਾ, ਇਹ ਡੇਹੜੀ ਹੈ, ਇੱਥੇ ਪੌੜੀਆਂ, ਇੱਥੇ ਪੌੜੀਆਂ ਇਹ ਚੜ੍ਹਨ।
ਆਹ ਦੇਖੋ ਜੀ। ਅੱਛਾ, ਡੇਢੀਆਂ। ਇਹ ਬਾਬਾ ਜੀ 3 ਮੰਜ਼ਲੀ ਹੁੰਦੀ ਸੀਗੀ ਜੀ?
ਇਹ ਤਿੰਨ ਮੰਜ਼ਿਲ,
ਅੱਛਾ ਜੀ, ਕਰਾਚੀ ਤੋਂ ਸਾਰਾ ਸਮਾਨ ਲੈ ਕੇ ਆਏ ਸੀ ਹੈ ਨਾ?
ਤਿੰਨ ਮੰਜ਼ਿਲ। ਹਾਂ, ਕਰਾਚੀ ਸਾਡਾ ਆੜ੍ਹਤ ਸੀ ਦੁਕਾਨਾਂ, ਲਾਹੌਰ ਲੋਹੇ ਦਾ ਕਾਰਖਾਨਾ ਆ।
ਅੱਛਾ ਜੀ। ਆ ਦੋਸਤੋ ਕਰੋ ਚੈੱਕ ਇੱਕ ਵਾਰ।
ਇਹ ਕੀ ਸੀਗਾ ਜੀ?
ਇਹ ਮੇਰੇ ਦੂਜੇ ਬਾਬਾ ਜੀ ਦਾ, ਬਾਬਾ ਜੀ ਗੋਬਿੰਦ ਰਾਮ ਦਾ ਜੋ ਭਰਾ ਥਾ, ਉਹਨਾਂ ਦਾ ਮਕਾਨ ਥਾ।
ਅੱਛਾ ਜੀ। ਲੋ ਦੋਸਤੋ, ਜੈਲਦਾਰਾਂ ਦੀ ਹਵੇਲੀ, 20,000 ਦੇ ਮਾਲਕ, ਕਰੋੜਾਂ ਦੀ ਸੰਪਤੀ ਜ਼ੀਰੋ, ਸਾਰਾ ਕੁਝ ਇੱਥੇ ਰਹਿ ਗਿਆ।
ਗੋਬਿੰਦ ਕਾਕੀ ਰਾਮ ਦੇ ਦੋ ਬੇਟੇ ਗੋਬਿੰਦ ਨਾਰਾਇਣ।
ਤੇ ਇਹ ਹਵੇਲੀ ਆ, ਤੁਹਾਨੂੰ ਦੂਸਰੇ ਪਾਸੇ ਵੀ ਲੈ ਕੇ ਜਾਣਾ ਜਿਹੜੇ ਅੰਬਾਂ ਦੇ ਬਾਗ ਵਾ ਤੇ ਜਿੱਥੇ ਅੰਕਲ ਜੀ ਉਹਨਾਂ ਤੋਂ ਰਿਕਾਰਡ ਸਾਰਾ ਪਿਆ ਆ। ਤੁਸੀਂ ਹਵੇਲੀ ਚੈੱਕ ਕਰੋ ਪਹਿਲਾਂ, ਕਿੰਨੀ ਵੱਡੀ ਹਵੇਲੀ ਆ।
ਆਹ ਡੇੜੀ ਆ ਦੇਖੋ,
ਇੱਟਾਂ ਨਾ ਮੁੱਕਣ ਤੇ ਨਹੀਂ ਆਉਂਦੀਆਂ, ਇੰਨੀਆਂ ਵੱਡੀਆਂ ਵੱਡੀਆਂ ਇੱਟਾਂ ਆ। ਅੱਛਾ ਜੀ, ਇਹ ਜਾ ਹੋ ਜਾਂਦਾ ਜੀ ਅੰਦਰ?
ਆਹ ਡੇੜੀ।
ਉਹ ਨਹੀਂ ਬੇਟਾ, ਉਹ ਨਹੀਂ ਜਾਣਾ।
ਉਧਰ ਦੀ ਜਾ ਹੋ ਦੂਜੇ ਪਾਸੇ ਦੀ। ਆਹ ਦੇਖੋ ਜੀ ਇੱਟਾਂ, ਇੱਟਾਂ ਚੈੱਕ ਕਰੋ ਤੁਸੀਂ, ਇਹ ਕਿੰਨੀਆਂ ਮੋਟੀਆਂ ਮੋਟੀਆਂ ਇੱਟਾਂ।
ਇਹ ਜਵਾਹਰ ਸਿੰਘ ਦਾ ਪਰਿਵਾਰ ਆ ਜੀ, ਉਹਦਾ ਪੜਪੋਤਾ।
ਅੱਛਾ ਜੀ, ਆਹ ਜਿਹੜੀਆਂ ਇੱਟਾਂ ਆ ਜੀ, ਇਹ ਦੇਖ ਲਓ 100 ਸਾਲ ਤੋਂ ਉੱਪਰ ਹੋ ਗਿਆ।
ਹਾਂ ਜਿਆਦੇ।
ਅੱਛਾ, ਜ਼ਿਆਦਾ ਹਜੇ ਤੱਕ ਵੀ ਉੱਦਾਂ ਹੀ ਪਈਆਂ। ਲਓ ਦੋਸਤੋ, ਅੰਦਰ ਜਾਣ ਦੀ ਕੋਸ਼ਿਸ਼ ਕਰਾਂਗੇ ਜੇ ਜਾ ਹੋਇਆ। ਹੈਰਾਨੀ ਹੁੰਦੀ ਆ ਕਿ ਇੱਦਾਂ ਦੀਆਂ ਕੋਠੀਆਂ ਖੰਡਰ ਬਣ ਗਈਆਂ, ਕਰੋੜਾਂ ਦੀਆਂ ਆਲੀਸ਼ਾਨ ਕੋਠੀਆਂ ਕਹਿ ਸਕਦੇ ਹਾਂ। ਤਰ੍ਹਾਂ ਤਰ੍ਹਾਂ ਦੇ ਜੰਗਲਾਂ ਦੇ ਵਿੱਚ 20,000 ਕਿੱਲਿਆਂ ਦੇ ਮਾਲਕ ਸਭ ਇੱਥੇ ਰਹਿ ਗਏ। ਆਹ ਦੇਖੋ ਘਰ ਤੇ ਆਹ ਹਵੇਲੀ ਨੂੰ ਜਾਣ ਵਾਸਤੇ ਰਸਤਾ।
ਆਹ ਦੇਖੋ,
ਜ਼ਿਆਦਾ ਜੀ ਹੋਗਾ ਜਾਣਾ ਆਪਣੇ।
ਹਾਂਜੀ,
ਤੁਸੀਂ ਰੁਕੋ ਇੱਥੇ।
ਆਹ ਦੇਖੋ ਨਾ, ਇਹ ਕਮਰਿਆਂ 'ਚ ਰਹਿੰਦੇ ਸੀ ਜੀ, ਇਹ ਕਮਰਿਆਂ 'ਚ ਅਸੀਂ ਰਹਿੰਦੇ ਸੀ।
ਹੈਂ ਜੀ,
ਆ ਜਾ ਆ
ਅੱਜ ਤੁਸੀਂ ਰਹਿੰਦੇ ਹੁੰਦੇ ਸੀਗੇ ਜੀ। ਆ ਜਾਓ ਜੀ।
ਦੇਖੋ ਜੀ।
ਆਹ ਦੇਖੋ ਜੀ ਬਾਬਾ ਜੀ, ਮੈਨੂੰ ਲੱਗਦਾ ਕਰੋੜਾਂ ਦੇ ਹਿਸਾਬ ਨਾਲ ਤਾਂ ਇੱਟ ਹੀ ਲੱਗੀ ਹੋਣੀ ਆ ਇੱਥੇ।
ਤਾਂ ਹੋਰ ਆਹ ਦੇਖੋ ਨਾ, ਇਹ ਕਮਰੇ ਹੀ ਆ।
ਅੱਛਾ ਜੀ,
ਇਹ ਹਵੇਲੀ ਨਾ ਸਭ ਨਾਲੋਂ ਸੁੰਦਰ ਸੀ, ਇਹ ਮੂਰਤਾਂ ਵਾਲੀ ਹਵੇਲੀ ਕਹਿੰਦੇ ਸੀ ਇਹਨੂੰ।
ਮੂਰਤਾਂ ਵਾਲੀ ਹਵੇਲੀ।
ਆ ਮੇਰੀ ਦਾਦੀ ਇਹ 'ਚ ਹੀ ਰਹਿੰਦੀ ਸੀ।
ਅੱਛਾ ਜੀ,
ਆ ਜਾਈ ਬੇਟਾ।
ਇੱਥੇ ਲੰਬੜਦਾਰ ਨਹੀਂ, ਇਹ Zaildar ਨਹੀਂ ਸੀ,
ਹਾਂ
ਅੱਛਾ ਜੀ।
ਇੱਥੇ ਤਾਂ ਹੁੰਦੀ ਸੀ ਉਹ।
ਹਾਂ
ਅੰਕਲ ਜੀ ਥੋੜ੍ਹਾ ਭਾਵੁਕ ਵੀ ਹੋ ਜਾਂਦੇ ਆ ਕਿਸੇ ਵੇਲੇ।
ਭਾਗ ਬਹੁਤ ਹੋ ਗਏ ਸੀ ਅਸੀਂ, ਬੜੇ ਭਾਗ ਹੋ ਗਏ। Zaildar ਨਹੀਂ ਹੁੰਦੀ ਸੀ, ਇੱਥੇ ਸੌਂਦੀ ਸੀ ਉਹ।
ਦੇਖੋ ਜੀ, ਸਭ ਮਹਿਲ ਇੱਦਾਂ ਹੀ ਰਹਿ ਗਏ। 3 ਮੰਜ਼ਿਲਾ ਹਵੇਲੀ ਹੈ ਨਾ ਜੀ
ਹਾਂ, ਤਿੰਨ ਮੰਜ਼ਿਲ।
ਇਹ ਅੰਕਲ ਜੀ, ਘੱਟੋ ਘੱਟ ਵੀ 2.5-3 ਕਿੱਲੇ 'ਚ ਇੱਕ ਹਵੇਲੀ ਆ ਜੀ ਇਹ।
ਹਾਂ ਭਾਈ, ਨਹੀਂ ਹੈਗੀ।
ਹੈਂ, 2.5-3 ਕਿੱਲੇ 'ਚ ਹਵੇਲੀ ਤੇ ਇੱਟਾਂ ਦੇਖ ਲਓ ਇੰਨੀਆਂ ਮਜ਼ਬੂਤ, ਇਹ ਜੀ ਮਟੀਰੀਅਲ ਅੱਜ ਮਿਲ ਹੀ ਨਹੀਂ ਸਕਦਾ।
ਹਾਂ, ਇੱਥੇ ਨਲਕਾ ਲਾਇਆ ਸੀ ਜੀ, ਇਸ ਨਲਕੇ ਦੇ ਮਹਿਲ ਵਾਲੇ ਜਾ ਕੇ 5 ਨਲਕੇ ਲੱਗ ਗਏ।
ਅੱਛਾ ਜੀ, ਅੱਛਾ ਜੀ,
ਠੀਕ ਹੈ ਜੀ। 60 ਵਿੱਚ ਇੱਥੇ ਬੋਰ ਕੀਤੀ, ਇਹ 300 ਫੁੱਟ ਤੇ ਇੱਥੇ ਪਾਣੀ ਆ ਗਿਆ।
ਅੱਛਾ ਜੀ। ਆ ਦੋਸਤੋ, ਮੈਂ ਇੱਕ ਵਾਰੀ ਅੰਕਲ ਜੀ ਨਾਲ ਹੋ ਕੇ ਦਿਖਾ ਦਈਏ ਜੀ ਆਪਾਂ। ਇਹ ਆਹ ਮਹਿਲ ਸੀ, ਇਹ ਹਵੇਲੀਆਂ ਸੀ ਜੈਲਦਾਰਾਂ ਦੀਆਂ। ਤੇ ਆਹ ਤੁਸੀਂ ਦੇਖ ਲਓ ਪੌੜੀਆਂ ਬਣੀਆਂ ਹੋਈਆਂ ਆ ਉੱਪਰ, ਵੱਡੇ ਵੱਡੇ ਮਹਿਲ।
ਕੀ ਕਹਿ ਸਕਦੇ ਇਹਨਾਂ ਬਾਰੇ? ਆਹ ਪੌੜੀਆਂ ਜਾਂਦੀਆਂ ਜੀ। ਇਹ ਅੰਕਲ ਜੀ ਅੰਡਰਗਰਾਉਂਡ ਵੀ ਥੱਲੇ ਸੀਗੀ ਜੀ?
ਅੰਡਰਗਰਾਉਂਡ ਸੀਗੀ, ਉੱਥੋਂ ਵੀ ਸੀਗੀ ਅੰਡਰਗਰਾਉਂਡ,
ਅੱਛਾ ਜੀ, 2 ਮੰਜ਼ਿਲਾ ਥੱਲੇ।
ਉੱਥੇ ਵੀ ਅੰਡਰਗਰਾਉਂਡ ਆ। ਮਤਲਬ ਜਿਹੜਾ ਚਾਂਦੀ ਚੁੰਦੀ ਸੋਨਾ ਉਹ ਪਹਿਲਾਂ ਉੱਪਰ ਹੀ ਹੁੰਦਾ ਹੈ।
ਠੀਕ ਹੈ ਜੀ।
ਇਹਨੂੰ ਨਹੀਂ ਭੁੱਲਣਾ ਤੁਸੀਂ ਕਦੇ ਵੀ।
ਆਹ ਦੇਖੋ ਜੀ,
ਆਹ ਦੇਖੋ, ਆਹ ਨਾਲ
ਇਹ ਕੀ ਸੀਗਾ ਜੀ ਇੱਧਰ?
ਇਹ ਸਾਡਾ ਖੇਤ ਆ।
ਅੱਛਾ, ਖੇਤ ਸੀਗੇ ਨਾਲ। ਆਹ ਦੇਖੋ ਜੀ, ਇਹ ਛੱਤਾਂ ਹਜੇ ਤੱਕ ਵੀ ਦੇਖੋ ਕਈ ਕਈ ਵਿੱਚ ਪਈਆਂ ਆ ਨਾ।
ਹਾਂਜੀ।
ਚਲੋ ਮੀਂਹ ਦੀ ਮਾਰ ਕਰਕੇ ਖਰਾਬ ਹੋ ਗਈ ਆ, ਨਹੀਂ ਕੋਈ ਸੀਗਾ ਇੱਥੇ
ਹਾਂਜੀ ਹਾਂਜੀ,
ਆਹੋ।
ਹਨਾ, ਸਭ ਛੱਡ ਕੇ ਚਲ ਗਏ।
ਹਾਂ ਬਸ
ਪਰ ਹੈਰਾਨੀ ਵਾਲੀ ਗੱਲ ਵਾ ਕਿ ਕੰਧਾਂ ਹਜੇ ਤੱਕ ਵੀ ਖੜੀਆਂ ਆ। ਤੇ ਦੋਸਤੋ ਆਹ ਨਾਲ ਕਹਿੰਦੇ ਇਹਨਾਂ ਦਾ ਬਾਗ ਬਗੀਚਾ ਹੁੰਦਾ ਸੀਗਾ। ਤੇ ਇੱਕ ਵਾਰੀ ਮੈਂ ਕੋਠੀ ਜਿਹੜੀ ਹਵੇਲੀ ਆ ਨਾ ਇੱਧਰੋਂ ਦਿਖਾਊਂਗਾ। ਆਹ ਦੇਖੋ, ਉਹ ਦੇਖੋ ਕਿੰਨੀ ਮਜ਼ਬੂਤ ਇੱਟ ਲੱਗੀ ਹੋਈ ਆ ਹਜੇ ਤੱਕ ਵੀ।
ਹਾਂ, ਮੈਂ ਠੀਕ ਹੈ, ਦੂਸਰਾ ਦਿਖਾ ਦੇ।
ਹਾਂਜੀ,
ਇਹ ਵੀ ਡੇੜੀ ਸੀ ਇੱਧਰ।
ਅੱਛਾ ਇਹ ਵੀ ਡੇਹੜੀ ਸੀਗੀ ਹੈ ਨਾ।
ਹਾਂ,
ਇਹ ਕਿੰਨੇ ਲੋਕ ਰਹਿੰਦੇ ਹੁੰਦੇ ਸੀਗੇ?
ਤਿੰਨ ਪਰਿਵਾਰ ਇਹ ਇੱਥੇ ਰਹਿੰਦੇ।
ਤਿੰਨ ਪਰਿਵਾਰ ਹਨਾ,
ਹਾਂ, ਤਿੰਨ ਪਰਿਵਾਰ ਇੱਥੇ ਰਹਿੰਦੇ ਇਹਨਾਂ ਬਿਲਡਿੰਗ।
ਇਹ Zaildar ਜੀ।
ਉਹਨਾਂ ਦਾ ਪਰਿਵਾਰ ਹੋ ਗਿਆ।
ਆਹੋ।
ਦੋਸਤੋ ਚਲੋ ਅੰਦਰ ਚੱਲਦੇ ਹਾਂ, ਤੁਹਾਨੂੰ ਇੱਕ ਵਾਰੀ ਉਹ ਵੀ ਦਿਖਾਉਂਦੇ ਹਾਂ। ਦੋਸਤੋ ਆਹ ਦੇਖੋ, ਦੀਵੇ ਰੱਖਣ ਵਾਸਤੇ ਨਾ ਕਿੰਨੀਆਂ ਖਿੜਕੀਆਂ ਵਧੀਆ ਤੋਂ ਵਧੀਆ ਬਣਾਈਆਂ ਹੋਈਆਂ ਸੀ ਉਸ ਟਾਈਮ ਦੇ ਵਿੱਚ ਲਾਈਟ ਦਾ ਪ੍ਰਬੰਧ ਕਰਨ ਵਾਸਤੇ। ਤੁਸੀਂ ਆਹ ਕਮਰਾ ਚੈੱਕ ਕਰੋ ਇੱਕ ਵਾਰ। ਆਹ ਦੇਖੋ, ਉੱਪਰ ਵੀ ਛੱਤ ਹੁੰਦੀ ਆ, ਹਜੇ ਤੱਕ ਵੀ ਤੀਜੀ ਮੰਜ਼ਿਲ 'ਤੇ ਛੱਤ ਵਾ। ਤੇ ਕਿੱਦਾਂ ਸਭ ਕੁਝ ਪਿਆ ਰਹਿ ਗਿਆ ਇੱਥੇ। ਹੈਰਾਨੀ ਵਾਲੀ ਗੱਲ ਆ ਕਿ ਇਹ ਹਵੇਲੀਆਂ ਦੇ ਮਾਲਕ ਵਾ ਜਿਹੜੇ। ਕਿਆ ਬਾਤ ਹੈ। ਦੇਖੋ ਉੱਪਰ ਪੌੜੀਆਂ ਵੀ ਜਾਂਦੀਆਂ, ਆਹ ਪੌੜੀਆਂ ਵੀ ਜਾਂਦੀਆਂ ਉੱਪਰ ਨੂੰ।
ਹਾਂ, ਜਾਨੀ ਜਾਨੀ।
ਤੇ ਉੱਪਰ ਵੀ ਕਹਿੰਦੇ ਤਿੰਨ ਮੰਜ਼ਿਲਾ ਘਰ ਹੁੰਦਾ ਸੀ ਇਹ।
ਕਚਹਿਰੀ ਸੀ, ਕਚਹਿਰੀ ਤੇ।
ਨਹੀਂ ਇੱਥੇ ਅੰਕਲ ਜੀ ਕਹਿੰਦੇ ਉਹ ਘਰ ਸੀ, ਹਵੇਲੀ ਸੀ ਜੀ ਇਹ।
ਇਹ ਹਵੇਲੀ ਸੀ, ਕਚਹਿਰੀ ਉੱਤੇ ਦੀ ਪਰ ਹੈ।
ਕਚਹਿਰੀ ਦਾ ਉੱਪਰ ਹੀ ਸੀ ਨਾ,
ਹਾਂ
ਕਚਹਿਰੀ ਉੱਪਰ ਲੱਗਦੀ। ਉਹਦਾ ਰਹਿਣ ਦਾ ਕਚਹਿਰੀ ਦੇਖਦਾ ਸੀ।
ਰਹਿੰਦੇ ਤਾਂ ਉੱਥੇ ਹੀ ਸੀ ਨਾ। ਜਦੋਂ ਉੱਪਰਲੀ ਬਿਲਡਿੰਗ
ਸਜ਼ਾ ਕਿੱਥੇ ਕਰਦੇ ਸਜ਼ਾ?
ਸਜ਼ਾ ਤਾਂ ਉੱਥੇ ਉੱਪਰ, ਉੱਥੋਂ ਸਜ਼ਾ ਕਰਨੀ ਜਿਹੜੇ ਇੱਥੇ।
ਬਾਬਾ ਜੀ ਇੱਧਰ ਕੀ ਹੁੰਦਾ ਸੀਗਾ ਜੀ?
ਹਾਂਜੀ, ਇਹ ਮੂਤਾਂ ਵਾਲੀ ਹਵੇਲੀ ਸੀ, ਇੱਥੇ ਤਾਂ ਮੇਰੀ ਦਾਦੀ ਰਹਿੰਦੀ ਸੀ।
ਇੱਧਰ ਕੀ ਹੁੰਦਾ? ਅੱਛਾ ਪਰਲੇ ਪਾਸੇ ਜੀ।
ਪਰਲੇ ਪਾਸੇ ਦੂਜੀ ਦਾਦੀ ਰਹਿੰਦੀ ਸੀ, ਨਾਰਾਇਣ ਚੰਦ ਦੀ ਘਰ ਵਾਲੀ।
ਅੱਛਾ ਜੀ, ਲਓ ਜੀ ਆਹ ਦੇਖੋ,
ਨਾਰਾਇਣ ਚੰਦ ਕਿਸੇ ਚੰਦ ਦੋ ਭਰਾ ਸੀ। ਇੱਧਰ ਬਿਸ਼ਨ ਚੰਦ ਬਾਬੇ ਸੀ ਰਹਿੰਦੇ।
ਹਜੇ ਤੱਕ ਵੀ ਨਾ ਜਾਨਵਰ ਜਾਨਵਰ ਹੀ ਰਹਿੰਦੇ ਹੁਣ, ਹੋਰ ਹੈ ਹੀ ਕੀ ਹੈ ਇੱਥੇ ਜਾਨਵਰਾਂ ਤੋਂ ਸਿਵਾਏ।
ਚਲੋ ਜੀ।
ਚਲੀ।
ਹਾਂਜੀ।
ਚੱਲ ਬੱਚਾ, ਚੱਲ ਚਲੀਏ। ਇੱਥੇ ਕੌਣ ਰਹਿੰਦਾ?
ਇਹ ਜਵਾਹਰ ਸਿੰਘ ਦਾ ਕਿੱਥੇ ਜੀ?
ਇੱਥੇ।
ਇੱਥੇ ਪੂਰੋਂ ਪੰਡਾ ਜੀ। ਇਹ ਵੀ ਸਾਡੇ ਇੱਧਰ ਹੈ।